ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਖੁਸ਼ੀਆਂ ਖੇੜਿਆਂ 'ਚ ਹੋਵੋਗੇ। ਵਾਹਿਗੁਰੂ ਸਾਰਿਆਂ ਨੂੰ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਹੱਸਦੇ ਖੇਡਦੇ ਰੱਖੇ। ਸੋ ਅੱਜ ਇੱਕ ਸੁਹਾਗ ਸੁਣਾਉਣ ਲੱਗੀ ਹਾਂ ਤੁਹਾਨੂੰ। ਇਹ ਜੰਮੂ ਦਾ ਸੁਹਾਗ ਹੈ, ਉੱਥੇ ਇਹਨੂੰ ਸੁਹਾਗ ਕਹਿੰਦੇ ਨੇ। ਤੇ ਬਹੁਤਾ ਵੱਡਾ ਨਹੀਂ ਹੈ, ਲੰਬਾ ਨਹੀਂ ਹੈ, ਛੋਟਾ ਹੀ ਹੈ। ਮੈਨੂੰ ਆਸ ਹੈ ਤੁਹਾਨੂੰ ਪਸੰਦ ਆਊਗਾ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਸੁਣੋ ਫਿਰ ਪਿਆਰ ਨਾਲ ਜੰਮੂ ਦਾ ਸੁਹਾਗ। ਸਾਡੇ ਦਰ ਵਿੱਚ ਧੂਣਾ ਨਾ ਲਾਇਓ ਜੋਗੀ, ਸਾਡੇ ਦਰ ਵਿੱਚ ਧੂਣਾ ਨਾ ਲਾਇਓ ਜੋਗੀ, ਮੈਂ ਤਾਂ ਕੰਨਿਆ ਕੁਮਾਰੀ। ਕੰਨਿਆ ਕੁਮਾਰੀ ਮੈਂ ਕ੍ਰਿਸ਼ਨ ਮੁਰਾਰੀ, ਕੰਨਿਆ ਕੁਮਾਰੀ ਮੈਂ ਕ੍ਰਿਸ਼ਨ ਮੁਰਾਰੀ ਜੋਗੀ, ਮੈਂ ਤਾਂ ਕੰਨਿਆ ਕੁਮਾਰੀ। ਅੱਧੀ ਅੱਧੀ ਰਾਤੀ ਜੋਗੀ ਵੰਝਲੀ ਵਜਾਵੇ, ਅੱਧੀ ਅੱਧੀ ਰਾਤੀ ਜੋਗੀ ਵੰਝਲੀ ਵਜਾਵੇ, ਬਾਂਸੁਰੀਆ ਮਨ ਮੋਹਿਆ ਜੋਗੀ, ਮੈਨੂੰ ਲੈ ਚੱਲ ਨਾਲੇ। ਬਾਬੁਲ ਤੇਰੇ ਦੇ ਮਹਿਲ ਮਨਾਰੇ, ਬਾਬੁਲ ਤੇਰੇ ਦੇ ਮਹਿਲ ਮਨਾਰੇ, ਸਾਡੀ ਤਾਂ ਵਣ ਵਿੱਚ ਕੁਟੀਆ ਦੇਵੀ, ਤੁਸੀਂ ਨਾ ਚੱਲੋ ਨਾਲੇ। ਛੋੜ ਬਾਬੁਲ ਜੀ ਦੇ ਮਹਿਲ ਮਨਾਰੇ, ਛੋੜ ਬਾਬੁਲ ਜੀ ਦੇ ਮਹਿਲ ਮਨਾਰੇ, ਵਣ ਵਿੱਚ ਕੁਟੀਆ ਮਨਜ਼ੂਰ, ਜੋਗੀ ਸਾਨੂੰ ਲੈ ਚੱਲੋ ਨਾਲੇ।
ਸਾਡੇ ਦਰ ਵਿੱਚ ਧੂਣੀ ਨਾ ਲਾਇਓ ਜੋਗੀ, ਸਾਡੇ ਦਰ ਵਿੱਚ ਧੂਣੀ ਨਾ ਲਾਇਓ ਜੋਗੀ, ਮੈਂ ਤਾਂ ਕੰਨਿਆ ਕੁਮਾਰੀ। ਕੰਨਿਆ ਕੁਮਾਰੀ ਮੈਂ ਕ੍ਰਿਸ਼ਨ ਮੁਰਾਰੀ, ਕੰਨਿਆ ਕੁਮਾਰੀ ਮੈਂ ਕ੍ਰਿਸ਼ਨ ਮੁਰਾਰੀ, ਜੋਗੀ ਮੈਂ ਤਾਂ ਕੰਨਿਆ ਕੁਮਾਰੀ। ਅੱਧੀ ਅੱਧੀ ਰਾਤੀ ਜੋਗੀ ਵੰਝਲੀ ਵਜਾਵੇ, ਅੱਧੀ ਅੱਧੀ ਰਾਤੀ ਜੋਗੀ ਵੰਝਲੀ ਵਜਾਵੇ, ਬਾਂਸੁਰੀਆ ਮਨ ਮੋਇਆ, ਜੋਗੀ ਸਾਨੂੰ ਲੈ ਚੱਲੋ ਨਾਲੇ। ਵੀਰਾਂ ਤੇਰਿਆਂ ਦੇ ਮਹਿਲ ਮਨਾਰੇ, ਵੀਰਾਂ ਤੇਰਿਆਂ ਦੇ ਮਹਿਲ ਮਨਾਰੇ, ਸਾਡੇ ਤਾਂ ਵਣ ਵਿੱਚ ਕੁਟੀਆ ਦੇਵੀ, ਤੁਸੀਂ ਨਾ ਚੱਲੋ ਨਾਲੇ। ਛੋੜਾਂ ਵੀਰਨ ਜੀ ਦੇ ਮਹਿਲ ਮਨਾਰੇ, ਛੋੜਾਂ ਵੀਰਨ ਜੀ ਦੇ ਮਹਿਲ ਮਨਾਰੇ, ਵਣ ਵਿੱਚ ਕੁਟੀਆ ਮਨਜੂਰ, ਜੋਗੀ ਸਾਨੂੰ ਲੈ ਚੱਲੋ ਨਾਲੇ। ਧੰਨਵਾਦ ਜੀ।